ਇਸੇ ਕੜਾਹੀ ਦੇ ਵਿੱਚ ਆਪਾਂ 2 ਚਮਚ ਦੇ ਕਰੀਬ ਤੇਲ ਹੋਰ ਪਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਾ ਹੈ ਤੇ ਇੱਥੇ ਮੈਂ 1 ਚਮਚ ਦੇ ਕਰੀਬ ਜੀਰਾ, 1/4 ਚਮਚ ਦੇ ਕਰੀਬ ਹਿੰਗ। ਥੋੜ੍ਹਾ ਜੀਰਾ ਤੇ ਹਿੰਗ ਜਿਵੇਂ ਆਪਣੀ ਤਿੜਕਦੀ ਹੈ ਤੇ ਇਸ ਦੇ ਵਿੱਚ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਚੋਪਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਚੋਪ ਕਰ ਲਿਆ ਤੇ ਇਸ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ। ਪਿਆਜ਼ ਆਪਣਾ ਭੁੰਨ ਰਿਹਾ ਤੇ ਇੱਥੇ ਮੈਂ ਥੋੜ੍ਹਾ ਜਿਹਾ ਚੋਪ ਕੀਤਾ ਹੋਇਆ ਅਦਰਕ ਪਾ ਦਿੰਦੇ ਹਾਂ। ਤੁਸੀਂ ਚਾਹੋ ਤਾਂ ਇੱਥੇ ਲਸਣ ਵੀ ਪਾ ਸਕਦੇ ਹੋ, ਪਰ ਮੈਂ ਲਸਣ ਦਾ ਉਪਯੋਗ ਅੱਜ ਨਹੀਂ ਕਰ ਰਿਹਾ। ਪਿਆਜ਼ ਤੇ ਆਪਣਾ ਅਦਰਕ ਆਪਣਾ ਭੁੰਨੀ ਰਿਹਾ ਤੇ ਇੱਥੇ ਮੈਂ 1 ਚਮਚ ਦੇ ਕਰੀਬ ਵੇਸਣ ਐਡ ਕਰ ਦੇਣਾ। ਵੇਸਣ ਵਾਲਾ ਜਿਹੜਾ ਪਾਣੀ ਅਲੱਗ ਨਹੀਂ ਹੁੰਦਾ ਕਦੀ ਵੀ ਮਸਾਲੇ ਦੇ ਵਿੱਚ, ਤੇ ਵੇਸਣ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਜ਼ਿਆਦਾ ਵੇਸਣ ਨਹੀਂ ਤੁਸੀਂ ਪਾਉਣਾ। ਇੱਥੇ ਤੁਸੀਂ ਦੇਖਿਆ ਕਿ ਮੈਂ 1 ਚਮਚ ਦੇ ਕਰੀਬ ਹੀ ਵੇਸਣ ਪਾਇਆ ਤੇ ਵੇਸਣ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਦੇਖ ਪਾ ਰਹੇ ਹੋ ਕਿ ਵੇਸਣ ਆਪਣਾ ਭੁੰਨੀ ਚੁੱਕਾ।